ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੌਮੀ ਇਨਸਾਫ਼ ਮੋਰਚਾ ਚੰਡੀਗੜ੍ਹ 7 ਜਨਵਰੀ 2023 ਦਾ ਲਗਾਤਾਰ ਜਾਰੀ ਆ ਬੰਦੀ ਸਿੰਘਾਂ ਦੀ ਰਿਹਾਈ ਤੱਕ ਇਹ ਮੋਰਚਾ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਚੱਲਦਾ ਰਹੂਗਾ ਉਨਾਂ ਚਰਨੀ ਹਿਲਦੇ ਜਨਾਂ ਚ ਸਾਰੇ ਸਿੰਘ ਰਿਹਾਈ ਹੋ ਜਾਂਦੇ ਟਾਈਮ ਆ ਗਿਆ ਹੁਣ ਸਿੰਘਾਂ ਦੇ ਰਹਾ ਹੋਣ ਦਾ ਤੇ ਜੋ ਕੱਲ ਦਾ ਮਸਲਾ ਚੱਲ ਰਿਹਾ ਪੰਜਾਬ ਦੀ ਧੀ ਬੱਚੀ ਬੀਬੀ ਕੁਲਵਿੰਦਰ ਕੌਰ ਉਹਨੇ ਜਿਹੜਾ ਕੰਗਣਾ ਰਾਉਤ ਨੂੰ ਥੱਪੜ ਮਾਰਿਆ ਦੇ ਨਹੀਂ ਤੇਲ ਦੇਤਾ ਮਾਂ ਪੰਜਾਬ ਦੀ ਬੱਚੀ ਨੇ ਸਰਵਿਸ ਕਰਦੀ ਦੇਖੋ ਜਿਹੜਾ ਕੋਈ ਅਜੇ ਹਜਾ ਕੋਈ ਬੀਜੂਗਾ ਹਜੇ ਵੱਡੂਗਾ ਇਹ ਜਿਹੜੀ ਕੰਗਣਾ ਰਾਉਤ ਆ ਉਹ ਕਹਿੰਦਾ ਬਹੁਤਾ ਪਹਿਲਾਂ ਹੀ ਨਹੀਂ ਸੀ ਮਾਨ ਇੱਕ ਮੁੰਡਾ ਹੋ ਗਿਆ ਇਹ ਤਾਂ ਉਹ ਨਹੀਂ ਸੀ ਰੋਲਾ ਪਾਉਣਾ ਹਰਦੀ ਹੁਣ ਐਮਪੀ ਬਣਾਤੀ ਪਹਾੜੀ ਵਾਲਿਆਂ ਨੇ ਤੇ ਹੰਕਾਰ ਦੀ ਹੋਰ ਭਰ ਗਈ ਪੰਜਾਬ ਦੇ ਨਾਲ ਇੰਨੀ ਨਫਰਤ ਆ ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਸ ਤੋਂ ਬੀਬੀਆਂ ਨੂੰ ਕਹਿੰਦੀ ਸੀ ਵੀ ਇੱਥੇ ਟਕੇ ਟਕੇ ਤੇ ਬੈਠੀਆਂ ਨੇ 100-100 ਰੁਪਏ ਤੇ ਲੈ ਕੇ ਇਹ ਧਰਨੇ ਤੇ ਆ ਜਾਂਦੀਆਂ ਨੇ ਇਹੋ ਜੇ ਆਪਤ ਸ਼ਬਦ ਬੋਲੇ ਤੇ ਮੈਂ ਸਾਰੇ ਕਿਸਾਨਾਂ ਆਗੂਨ ਬੇਨਤੀ ਕਰਨਾ ਚਾਹੁੰਦਾ ਜਿੰਨੀਆਂ ਬੀਬੀਆਂ ਨੇ ਵੀ ਇੱਕ ਇੱਕ ਪਿੰਡ ਦੇ ਵਿੱਚੋਂ ਕੰਗਣਾ ਰਣਾਉ ਦੇ ਉੱਤੇ ਪਰਚਾ ਦਰਜ ਕਰਾਓ ਸਾਰੇ ਜਿਹੜੇ ਆਪਾ ਸ਼ਬਦ ਬੋਲਦੇ ਜੇ ਉਹਨੇ ਸ਼ਬਦ ਪਹਿਲਾ ਜਦੋਂ ਦੇਖੋ ਉਹ ਸੀਆਈਏ ਐਫ ਦੀ ਜਿਹੜੀ ਗੁੱਡੀ ਆ ਲੜਕੀ ਆ ਉਥੇ ਉਹਦੀ ਡਿਊਟੀ ਬਣਦੀ ਸੀ ਆ ਵੀ ਡਿਊਟੀ ਇਮਾਨਦਾਰ ਨਾਲ ਕਰ ਰਹੀ ਆ ਜਦੋਂ ਸਾਰਾ ਕੁਝ ਮਸ਼ੀਨ ਵਿੱਚ ਦੀ ਕੱਢਣਾ ਹੁੰਦਾ ਉਹਦੇ ਟਕਰਾਅ ਹੋ ਗਏ ਨੂੰ ਪਤਾ ਲੱਗੇ ਪੰਜਾਬੀਆਂ ਦੀ ਕੁੜੀ ਆ ਉਹਨੂੰ ਨਾਲ ਦੀ ਅਫਸਰ ਨੇ ਜਿਹੜਾ ਬਿਆਨ ਆਇਆ ਵੀ ਉਹਨੂੰ ਪਹਿਲਾਂ ਖਾਲਸਤਾਨੀ ਕਿਹਾ ਵੀ ਜਿੰਨੇ ਫੌਜ ਦੇ ਵਿੱਚ ਭਾਰਤੀ ਨੇ ਨੌਜਵਾਨ ਸਿੱਖ ਬੱਚੇ ਬੱਚੀਆਂ ਉਹ ਸਾਰੇ ਖਾਲਸਾ ਨਹੀਂ ਹੋਗੇ ਫਿਰ ਜੇ ਤੁਸੀਂ ਨਾ ਇੰਨੀ ਨਫ਼ਰਤ ਕਰਦੇ ਭਾਰਤੀ ਕਾਹਦੇ ਕਾਦੇ ਵਾਸਤੇ ਕਰਦੇ ਹੋ ਉਹ ਇਹ ਪੰਗੜਾ ਰਾਉਤ ਨੂੰ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਹਿਣਾ ਚਾਹੁੰਦਾ ਜੇ ਭਾਰਤ ਦੀ ਹੋਂਦ ਆ ਪੰਜਾਬੀਆਂ ਕਰਕੇ ਬਚੀ ਆ ਨਹੀਂ ਤੁਹਾਨੂੰ ਤਾਂ ਆਥਣੋਂ ਚੋਪੜ ਕੇ ਰੱਖ ਦੇਣਗੇ ਭਾਰਤ ਨੂੰ ਜਿਹੜਾ ਤੁਸੀਂ ਭਾਰਤੀ ਗੋਗੇ ਗੋਨੇ ਫਿਰਦੇ ਹੋ ਛੱਡਣਾ ਹੀ ਕੋਈ ਨਹੀਂ ਰੂਸ ਆਪਣੇ ਚੈਨ ਵਾਲਿਆਂ ਨੇ ਪਾਕਿਸਤਾਨੀ ਬੈਠਾ ਇੱਕ ਵਾਰੀ ਤੁਸੀਂ ਪੰਜਾਬ ਦੇ ਜਿਹੜੇ ਬਹਾਦਰ ਨੌਜਵਾਨ ਫੌਜੀ ਨੇ ਉਹਨਾਂ ਨੂੰ ਫੌਜ ਨੂੰ ਬਾਹਰ ਕਰੋ ਉਸ ਚੈਨਾ ਤੋਂ ਬੁਲਾ ਕੇ ਦੇਖ ਲੋ ਫਿਰ ਦੇਖਣਾ ਕੰਗਣਾ ਰਾਉਤ ਖੜਦੀ ਐ ਕਿ ਉਥੇ ਮੋਦੀ ਖੜਦਾ ਕਾਇਮਸਾ ਖੜਦਾ ਇਸ ਕਰਕੇ ਜਿਹੜੀਆਂ ਇਹ ਨਫਰਤ ਭਰੀਆਂ ਤਕਰੀਰਾਂ ਬੂਲ ਬਾਣੀ ਕਰਦੇ ਨੇ ਉਹ ਆਵਾਜ਼ ਆ ਜਾਣ ਇਹ ਦੇਸ਼ ਨੂੰ ਬਚਾਉਣ ਵਾਸਤੇ ਭਾਰਤ ਨੂੰ ਬਚਾਉਣ ਵਾਸਤੇ ਸਿੱਖਾਂ ਦੀਆਂ 80% ਕੁਰਬਾਨੀਆਂ ਨੇ 85% ਸਭ ਤੋਂ ਵੱਧ ਜੇ ਭਾਰਤ ਦੀ ਆਜ਼ਾਦੀ ਲਈ ਜਿੰਨੇ ਸਿੰਘ ਜੂਝੇ ਜਿੰਨੇ ਸਾਸੀਆਂ ਦੇ ਰਸੇ ਚੋਂ ਮੇ ਕਾਲੇ ਪਾਣੀ ਗਏ ਗੋਲੀ ਦਾ ਸ਼ਿਕਾਰ ਹੋਏ ਸਭ ਤੋਂ ਵੱਧ ਪੰਜਾਬੀਆਂ ਨੇ ਜੀ ਕੁਰਬਾਨੀ ਦਿੱਤੀ ਆ ਫੇਰ ਇਹ ਦੇਸ਼ ਦੀ ਕਿਤੇ ਹੋਂਦ ਬਰਕਰਾਰ ਰਹੀ ਆ ਫੇਰ ਆਜ਼ਾਦੀ ਮਿਲੀ ਆ ਅੰਗਰੇਜ਼ਾਂ ਤੋਂ ਤੁਹਾਨੂੰ ਨਹੀਂ ਕਿਸੇ ਚਰਖੇਆਂ ਬਦਲੇ ਆਜ਼ਾਦੀ ਦੇਤੀ ਇਹੋ ਜੇ ਵਰਤਾਰੇ ਜਿਹੜੇ ਵਰਤੇ ਨੇ ਗੂ ਦੀ ਕਲਾ ਵਰਤਦੀ ਆ ਸਾਰੇ ਪੰਜਾਬੀਆਂ ਵੱਲੋਂ ਉਸ ਲੜਕੀ ਦਾ ਧੰਨਵਾਦ ਕੀਤਾ ਗਿਆ ਤੇ ਅਸੀਂ ਦਲਪੰਥ ਸਰਬਾਖਰਮਾਂ ਵੱਲੋਂ ਉਸ ਬੱਚੀ ਦੇ ਨਾਲ ਖੜੇ ਆ ਪਰਿਵਾਰ ਦੇ ਨਾਲ ਖੜੇ ਆ ਉਹਨਾਂ ਦੇ ਜਿਨ੍ਹਾਂ ਨੇ ਚੜ੍ਹਦੀ ਕਲਾ ਵਾਲਾ ਅਣਖ ਦਿਖਾਈ ਆ ਵੀ ਸ਼ੇਰ ਬੱਚਿਆਂ ਜਿਉਂਦੀਆਂ ਨੇ ਮਾਈ ਭਾਗੋ ਦੀਆਂ ਵਾਰਸਾਂ ਜਿਉਂਦੀਆਂ ਨੇ ਉਹਨਾਂ ਤੋਂ ਖੁਸ਼ ਹੋ ਕੇ ਕੈਨੇਡਾ ਤੋਂ ਇੱਕ ਸਰਦਾਰ ਸਾਹਿਬ ਨੇ 5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਇੱਕ ਇਥੇ ਭਾਈ ਸਾਹਿਬ ਨੇ ਹਏ ਤਾਂ ਮੋਨੀ ਨੇ ਵਪਾਰੀ ਵਰਗ ਦੇ ਦੇਖੋ ਉਹਨਾਂ ਨੇ 1 ਲੱਖ ਰੁਪਏ ਦਾ ਐਲਾਨ ਕਰ ਦਿੱਤਾ ਜਿਹੜਾ ਕੋਈ ਇਹ ਚੰਗਾ ਕੰਮ ਕਰੂਗਾ ਮੈਂ ਕੰਗਣਾ ਨੂੰ ਕਹਿਣਾ ਚਾਹਣਾ ਤੂੰ ਤਾਂ ਆਪ ਦਾ ਫਿਲਮਾਂ ਦੇ ਵਿੱਚ ਜਿਸਮ ਦਿਖਾਤ ਖਾ ਕੇ ਇੰਨੀ ਪ੍ਰਸਿੱਧੀ ਹਾਸਲ ਕਰੀ ਆ ਇਸ ਬੱਚੀ ਨੇ ਇੱਕ ਰਾਤ ਦੇ ਵਿੱਚ ਤੇਰੇ ਥੱਪੜ ਮਾਰ ਕੇ ਪੂਰੇ ਵਰਲਡ ਦੇ ਵਿੱਚ ਜਿਹੜੇ ਟੰਡੇ ਗੱਟ ਦੇ ਐਡੀ ਵਿੜਿਆ ਗੁਰੂ ਨੇ ਇਹਨੂੰ ਬਖਸ਼ ਦਿੱਤੀ ਸਾਰੇ ਬੱਲੇ ਬੱਲੇ ਕਰਦੇ ਨੇ ਮੈਂ ਸਾਰੀਆਂ ਬੱਚੀਆਂ ਨੂੰ ਪੰਜਾਬ ਦੇ ਨੌਜਵਾਨਾਂ ਜਿੰਨੇ ਵੀ ਨੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਗੰਦੇ ਕੰਮ ਕਰਕੇ ਜਾਂ ਗਾਣੇ ਗਾ ਕੇ ਜਾਂ ਜਿਸਮ ਦਿਖਾ ਕੇ ਨਹੀਂ ਪ੍ਰਸਿੱਧੀ ਹਾਸਲ ਕੀਤੀ ਜਾ ਸਕਦੀ ਜਦੋਂ ਗੁਰੂ ਕਿਰਪਾ ਕਰਦਾ ਤੁਸੀਂ ਸੱਚ ਦੇ ਰਾਹ ਤੇ ਤੁਰੋ ਜਿਸ ਤਰ੍ਹਾਂ ਬੀਬੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਅਣਖ ਦਿਖਾਈ ਆ ਤੇ ਕਿਹਾ ਵੀ ਜਿਹਨੂੰ ਤੂੰ ਕਹਿੰਦੀ ਸੀ ਉਹ ਟਿਕ ਟਿੱਕੇ ਤੇ ਬੈਠੇ ਨੇ 100-100 ਰੁਪਿਆ ਲੈਂਦੀਆਂ ਨੇ ਉੱਥੇ ਸਾਡੀ ਮਾਂ ਵੀ ਬੈਠੀ ਸੀਗੀ ਉਹ ਬਹਾਦਰ ਬੱਚੀ ਨੇ ਪੰਜਾਬ ਜੀ ਨੇ ਫਿਰ ਖੂਨ ਕੀ ਦਾ ਪੰਜਾਬ ਦੀਆਂ ਰਗਾਂ ਦੇ ਪੰਜਾਬ ਦਾ ਖੂਨ ਆ ਉਹਦੀਆਂ ਰਗਾਂ ਦੇ ਵਿੱਚ ਦੌੜਦਾ ਤੇ ਉਹਨੇ ਦਿਖਾਤੀ ਅਣਖ ਅਸੀਂ ਸਾਰਾ ਪੰਥ ਉਹਦੇ ਨਾਲ ਆ ਦਲ ਪੰਥ ਚੜ੍ਹਦੀ ਕਲਾ ਦੇ ਨਾਲ ਜੇ ਕੋਈ ਗੱਲਬਾਤ ਹੋਈ ਐ ਸੀ ਚੜ੍ਹਦੀ ਕਲਾ ਦੇ ਨਾਲ ਪੂਰਾ ਪਰਿਵਾਰ ਦਾ ਸਾਥ ਦੇਾਂਗੇ ਕਿਸਾਨੀ ਜਥੇਬੰਦੀਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਚਾਹਣਾ ਪੰਥਕ ਜਥੇਬੰਦੀਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਕਿ ਆਓ ਆਪਾਂ ਉਸ ਦਾ ਬੱਚੀ ਦਾ ਸਾਥ ਦਿਈਏ ਤੇ ਅਸੀਂ ਹੋਰ ਕਹਨੇ ਆ ਕੰਗਣਾ ਤੈਨੂੰ ਜੇ ਐਮਪੀ ਬਣਾਇਆ ਪਹਾੜੀਆਂ ਨੇ ਸਾਡੇ ਪੰਜਾਬ ਦੀ ਜਿਮਨੀ ਚੋਣ ਆਉਂਦੀ ਆ ਅਸੀਂ ਬੀਬੀ ਕੁਲਵਿੰਦਰ ਕੌਰ ਨੂੰ ਐਮਐਲਏ ਬਣਾਵਾਂਗੇ ਐਮਐਲਏ ਇਲੈਕਸ਼ਨ ਲੜਾਵਾਂ ਗਿਮਨੀ ਚੋਣ ਦੇ ਵਿੱਚ ਪੰਜਾਬ ਦੇ ਬਹਾਦਰ ਜਿਹੜੇ ਲੋਕ ਨੇ ਇਸ ਸ਼ੇਰ ਬੱਚੀ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ ਤੇਰੇ ਬਰਾਬਰ ਦੀ ਕਰ ਦੇਾਂਗੇ ਤੂੰ ਕੀ ਜਾਣਦੀ ਹੈ ਸਰਕਾਰ ਨੇ ਸਸਪੈਂਡ ਕਰਤਾ ਉਹਨੂੰ ਕੋਈ ਗੱਲ ਨਹੀਂ ਘਬਰਾਉਣ ਦੀ ਲੋੜ ਨਹੀਂ ਬੱਚੀ ਦੇ ਨਾਲ ਆ ਪਰਿਵਾਰ ਦੇ ਨਾਲ ਆ ਸਾਰਾ ਪੰਥ ਨਾਲ ਖੜਾ ਪੰਜਾਬ ਨਾਲ ਖੜਾ ਪੂਰੀ ਤਾਕਤ ਦੇ ਕੇ ਹੁਣ ਐਮਪੀ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਤੇ ਅਸੀਂ ਤਾਂ ਪਾਵਰ ਇਸ ਬੱਚੀ ਨੂੰ ਹੁਣ ਪਹਿਲਾ ਐਮਐਲਏ ਬਣੂਗੀ ਫਿਰ ਐਮਪੀ ਬਰਾਬਰ ਪਿਠਾਵਾਂਗੇ ਤੇਰੀ ਕੰਗਣਾ ਤੂੰ ਕੀ ਜਾਣਦੀ ਆ ਪੰਜਾਬ ਦੇ ਬਹਾਦਰ ਲੋਕ ਨੇ ਇਹ ਇਹ ਅਣਖ ਪਿੱਛੇ ਮਰ ਜਾਂਦੇ ਨੇ ਇਸ ਕਰਕੇ ਮੈਂ ਸਾਰੇ ਪੰਜਾਬ ਨੂੰ ਕਹਿਣਾ ਚਾਹੁੰਨਾ ਆਓ ਇਸ ਬੱਚੀ ਦੇ ਆਪਾਂ ਹੱਕ ਦੇ ਵਿੱਚ ਨੇਤਰੀਏ ਸਾਰੇ ਡਟ ਕੇ ਪਹਿਰਾ ਦਈਏ ਜਿੰਨੀਆਂ ਵੀ ਹੋਰ ਦਲਪੰਤ ਨੇ ਨਿਹੰਗ ਸਿੰਘ ਇਸ ਬੱਚੀ ਦੇ ਨਾਲ ਖੜਨਾ ਸੀ ਵੀ ਖੜੇ ਆ ਜਿੱਥੇ ਕਿਤੇ ਲੋੜ ਪਈ ਆ ਪਰਿਵਾਰ ਨੂੰ ਕਹਿੰਦੇ ਆ 98 ਸਾਲ ਸਾਡਾ ਨੰਬਰ ਨੋਟ ਕਰੋ 9815264704 ਨੰਬਰ ਆ ਸਾਡਾ 9815264704 ਨੰਬਰ ਆ ਅਸੀਂ ਪੂਰਾ ਦਲਪੰਸ ਬੀਬੀ ਨਾਲ ਕੁਲਵਿੰਦਰ ਕੌਰ ਨਾਲ ਪਰਿਵਾਰ ਦੇ ਨਾਲ ਖੜੇ ਆ ਤੇ ਸਰਕਾਰ ਨੂੰ ਕਹਿੰਦੇ ਆ ਤੁਸੀਂ ਉਹ ਤਾਂ ਸਸਪੈਂਡ ਤਾਂ ਕਰਤਾ ਉਹਦੀ ਨੌਕਰੀ ਖੋਲੀ ਪਰ ਪੰਜਾਬ ਉਹਨੂੰ ਜਿਹੜਾ ਹੈਗਾ ਪਲਕਾਂ ਤੇ ਬਿਠਾਊਗਾ ਜਿਹੜੀ ਕੰਗਣਾ ਰਣਾਉ ਤਾ ਜਿਹੜੀ ਹਮੇਸ਼ਾ ਨਫ਼ਰਤ ਭਰੀਆਂ ਗੱਲਾਂ ਕਰਦੀ ਐ ਪੰਜਾਬ ਨੂੰ ਅੱਤਵਾਦੀ ਕਹਿੰਦੀ ਐ ਵੱਖਵਾਦੀ ਕਹਿੰਦੀ ਕਿਸਾਨਾਂ ਨੂੰ ਹੱਕ ਮੰਗਦਿਆਂ ਨੂੰ ਕਹਿੰਦੀ ਐ ਵੱਖਵਾਦੀ ਤੇ ਉਹਨੂੰ ਵੀ ਉਹਦੇ ਬਰਾਬਰ ਕੁਲਵਿੰਦਰ ਕੌਰ ਦੇ ਕੁਲਵਿੰਦਰ ਕੌਰ ਨੂੰ ਤਾਕਤ ਦੇ ਕੇ ਵਿਧਾਨ ਸਭਾ ਦੇ ਵਿੱਚ ਐਮਐਲਏ ਬਣਾ ਕੇ ਭੇਜਾਂਗੇ ਹੋ ਸਕੇ ਕਿਤੇ ਐਮਪੀ ਖਾਲੀ ਹੋ ਗਈ ਫਿਰ ਐਮਪੀ ਬਣਾ ਕੇ ਬਰਾਬਰ ਕੰਗੜਾ ਰਣੋ ਤੇ ਬਿਠਾਵਾਂਗੇ ਵੀ ਆਹ ਬੈਠਿਆ ਸ਼ੇਰ ਬੱਚੀ ਇਹੋ ਪੰਜਾਬੀ ਨੇ ਇਹ ਦੁੱਗਣੀ ਕਰਕੇ ਮੋੜਦੇ ਨੇ ਜੇ ਕੋਈ ਭਾਜੀ ਚਾੜੇ ਨਾ ਇਹ ਥੱਪੜ ਦੇ ਲਾਇਕ ਹੀ ਸੀ ਹਾਲੇ ਤਾਂ ਉਹ ਬੱਚੀ ਦਾ ਖੂਨ ਹੀ ਜਾ ਗਿਆ ਕਿਤੇ ਇੰਦਰਾ ਗਾਂਧੀ ਮੰਗੂ ਫਿਲਟਰ ਮੰਗੂ ਕਰਕੇ ਨਾ ਤੈਨੂੰ ਧਰਤਾ ਉਹਨੇ ਹੈ ਨਹੀਂ ਸੀ ਉਹਦੇ ਕੋਲੇ ਹਥਿਆਰ ਪੰਜਾਬੀ ਨੇ ਇਹ ਇਸ ਕਰਕੇ ਅਸੀਂ ਉਹਦੇ ਨਾਲ ਆ ਸਾਰਾ ਪੰਜਾਬ ਤੇ ਸਰਕਾਰ ਨੂੰ ਵੀ ਕਹਿੰਦੇ ਆ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਰਿਓ ਮਤ ਦੇਖੋ ਕਿਤੇ ਤੁਸੀਂ ਸਾਰੇ ਪਰਿਵਾਰ ਨੂੰ ਖਿੱਚੀ ਜਾਮ ਤੁਹਾਡੀ ਸਰਕਾਰ ਆ ਤੁਸੀਂ ਬਹੁਤ ਘਰ ਪਰ ਪੰਜਾਬ ਦੀ ਜਿਹੜੀ ਸ਼ਕਤੀ ਆ ਲੋਕਾਂ ਦੀ ਸ਼ਕਤੀ ਆ ਉਹ ਤੁਸੀਂ ਦੇਖ ਹੀ ਲਈ ਆ ਪਾਜ ਆਪਾਂ ਵੱਡੇ ਵੱਡੇ ਦਮ ਗਜੇ ਮਾਰਦੀ ਸੀ ਵੀ ਅਸੀਂ ਐਂ ਕਰਦਾਂਗੇ ਐਂ ਕਰਤਾ ਕਿ ਹੁਣ ਸਰਕਾਰ ਬਣਾਉਣ ਵਾਸਤੇ ਸਾਡੇ ਘਰ ਦੇ ਫਿਰਦੇ ਨੇ ਇਹ ਲੋਕ ਨੇ ਲੋਕ ਸਾਰਾ ਕੁਝ ਜਾਣਦੇ ਨੇ ਤੇ ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਆਓ ਆਪਾਂ ਉਸ ਭੈਣ ਦੇ ਨਾਲ ਬੀਬੀ ਕੁਲਵਿੰਦਰ ਕੌਰ ਦੇ ਨਾਲ ਖੜੀ ਸਾਰੇ ਪਰਿਵਾਰ ਦੇਖੋ ਇੱਕ ਹਰਪਾ ਹਾਕ ਉਹਨੇ ਅੰਗ ਸਿੰਘਾਂ ਦੀ ਭੈਣ ਆ ਸ਼ੇਰ ਸਿੰਘ ਜਿਹੜਾ ਨੌਜਵਾਨ ਆ ਨਿਹੰਗ ਸਿੰਘ ਤਿਆਰ ਪਰ ਤਿਆਰ ਉਹਦੀ ਭੈਣ ਆ ਉਹ ਸਾਡੀ ਵੀ ਭੈਣ ਆ ਸਿੱਖ ਪਰਿਵਾਰ ਦੀ ਬੱਚੀ ਆ ਉਹ ਇਸ ਕਰਕੇ ਸਾਰਿਆਂ ਦਾ ਫਰਜ਼ ਮਾਨ ਦਾ ਪੰਥ ਦਾ ਅਸੀਂ ਜਿਮਨੀ ਚੋਣ ਲੜਾਵਾਂਗੇ ਪੰਥ ਨੂੰ ਕਹਿੰਦੇ ਆ ਵੀ ਆ ਜਿਹੜੀ ਜਿਮਨੀ ਚੋਣ ਹੋਣੀ ਆ ਪੰਜਾਬ ਦੀ ਉਹਦੇ ਵਿੱਚ ਬੀਬੀ ਕੁਲਵਿੰਦਰ ਕੌਰ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ ਤੇ ਉਸੇ ਠੋਕ ਠੋਕ ਕੇ ਜਿਹੜੀਆਂ ਇਹੋ ਜਿਹੀਆਂ ਲਗੜ ਕਟੀੜਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਜਾਇਆ ਕਰੂਗਾ ਜਿਹੜਾ ਪੰਜਾਬ ਦੇ ਪ੍ਰਤੀ ਕੋਈ ਮੰਦਾ ਬੋਲਦਾ ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਆਪ ਦੀ ਜ਼ੁਬਾਨ ਨੂੰ ਲਗਾਮ ਦਿਆ ਕਰੋ ਮਾੜਾ ਨਾ ਬੋਲਿਆ ਕਰੋ ਕਿਸੇ ਨੂੰ ਤੇ ਪੰਜਾਬੀ ਜਿਹੜੇ ਨੌ ਪੰਜਾਬ ਆ ਇਹ ਬਹਾਦਰ ਕੌਮ ਆ ਇਸ ਕਰਕੇ ਹੀ ਭਾਰਤ ਦੀ ਪੰਜਾਬ ਕਰਕੇ ਹੋਣ ਟਿੱਕੀ ਹੋਈ ਆ ਜੇ ਕਿਤੇ ਪੰਜਾਬ ਵੱਖ ਹੋ ਗਿਆ ਤੁਹਾਨੂੰ ਉਹ ਅਥਣ ਨੂੰ ਬਾਣੀ ਪਾ ਲੈਣਾ ਪਾਕਿਸਤਾਨੀਆਂ ਨਾਲ ਚੈਨ ਆਲਿਆ ਨੇ ਇਹ ਨਹੀਂ ਛੱਡਦੇ ਇਹਦਾ ਪੰਜਾਬ ਕਰਕੇ ਹੀ ਜਿਹੜੇ ਰੋਕੇ ਹੋਏ ਨੇ ਬਹਾਦਰ ਨੌਜਵਾਨ ਮੂੜੇ ਹਿੱਕ ਢਾ ਕੇ ਖੜ ਜਾਂਦੇ ਨੇ ਬਾਰਡਰਾਂ ਦੇ ਉੱਤੇ ਤਾਂ ਡਰਦੇ ਨੇ ਇਸ ਕਰਕੇ ਅਸੀਂ ਸਾਰੇ ਦਲਪੰਥ ਨਾਲ ਆ ਉਸ ਬੱਚੀ ਦੇ ਸਨਮਾਨ ਵੀ ਕਰਾਂਗੇ ਤੇ ਮੈਂ ਗੱਲ ਕਰੀ ਸੀ ਪੁਲਿਸ ਅਫਸਰਾਂ ਨਾਲ ਵੀ ਜੇ ਦੱਸੋ ਸਾਨੂੰ ਕਿਹੜੀ ਕਸਟਡੀ ਦਾ ਚੰਡੀਗੜ੍ਹ ਦੀ ਕਸਟਡੀ ਚ ਨੇ ਜਾਂ ਪੰਜਾਬ ਪੁਲਿਸ ਮੁਹਾਲੀ ਦੀ ਪਰ ਇੱਥੇ ਨਹੀਂ ਹੈਗੀ ਉਹਨਾਂ ਨੇ ਦੱਸਿਆ ਸਾਨੂੰ ਜਿਹੜੀ ਜਾਣਕਾਰੀ ਮਾਰੇ ਵੀ ਉਹ ਵੀ ਸਿਰਫ ਦਾ ਕੰਮ ਆ ਵੀਐਸਪੀ ਫੌਜ ਦੇ ਜਿਹੜੇ ਹੈਗੇ ਆ ਉਹ ਕੁਲਵਿੰਦਰ ਕੌਰ ਉਹਨਾਂ ਦੇ ਅੰਡਰੀ ਆ ਨਹੀਂ ਉਹ ਜਦੋਂ ਵੀ ਆਗੇ ਅਸੀਂ ਮਿਲ ਕੇ ਸਨਮਾਨ ਕਰਾਂਗੇ ਬੱਚੀ ਦਾ ਸਾਰੇ ਅਸੀਂ ਨਾਲ ਆ ਉਹਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ